ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ 14ਵੀਂ ਅਸ਼ਟਪਦੀ ਦੇ ਦੂਸਰੇ ਪਦ ਦੀ ਵਿਚਾਰ ਕੀਤੀ ਸੀ ਜੀ। ਤੀਸਰਾ ਪਦ ਆ ਜੋ ਅੱਜ ਆਪਾਂ ਵਿਚਾਰਨਾ ਹੈ। ਪਹਿਲਾਂ ਪਾਠ ਕਰ ਲਈਏ ਜੀ ਸਾਰੇ, ਤਾਂ ਕਿ ਬਾਣੀ ਦੀ ਜੀ ਪੰਕਤੀ ਹੈ, ਪੰਕਤੀਆਂ ਇਹ ਧਿਆਨ ਦੇ ਵਿੱਚ ਆ ਜਾਣਗੀਆਂ। ਬੜ ਭਾਗੀ ਤੇ ਜਨ ਜਗ ਮਾਹੇ, ਸਦਾ ਸਦਾ ਹਰ ਕੇ ਗੁਣ ਗਾਹੇ। ਰਾਮ ਨਾਮ ਜੋ ਕਰੈ ਵਿਚਾਰ, ਸੇ ਧਨਵੰਤ ਗਣੀ ਸੰਸਾਰ। ਮਨ ਤਨ ਮੁਖ ਬੋਲੇ ਹਰ ਮੁਖੀ, ਸਦਾ ਸਦਾ ਜਾਣੋ ਤੇ ਸੁਖੀ। ਏਕੋ ਏਕ ਏਕ ਪਾਛਾਨੈ, ਇਤ ਉਤ ਕੀਓ ਸੋ ਜੀ ਜਾਣੈ। ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਿਨਹਿ ਨਿਰੰਜਨ ਜਾਣਿਆ। ਇਹ ਹੈ ਜੀ ਤੀਜਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਬੜ ਭਾਗੀ ਤੇ ਜਨ ਜਗ ਮਾਹੇ। ਕਹਿੰਦੇ ਵੀ ਉਹ ਪੁਰਸ਼ ਬਹੁਤ ਵੱਡੇ ਭਾਗਾਂ ਵਾਲਾ ਹੈ, ਬਹੁਤ ਵੱਡੇ ਭਾਗ ਹੈ ਉਹਦੇ। ਕਿਹਦੇ? ਸਦਾ ਸਦਾ ਹਰ ਕੇ ਗੁਣ ਗਾਹੇ। ਜਿਹੜੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਲੱਗੇ ਰਹਿੰਦੇ ਆ ਜੀ, ਜਿਹੜੀ ਜੀਵ ਆਤਮਾ ਪ੍ਰਮਾਤਮਾ ਦੇ ਨਾਮ ਦੇ ਵਿੱਚ ਇੱਕਮਿੱਕ ਹੋ ਚੁੱਕੀ ਹੈ, ਜੁੜੀਆਂ ਹੋਈਆਂ ਰੂਹਾਂ ਦੀ ਗੱਲ ਕਰਦੇ ਆ ਗੁਰੂ ਜੀ। ਕਹਿੰਦੇ ਵੀ ਸਦਾ ਸਦਾ ਹਰ ਕੇ ਗੁਣ ਗਾਹੇ, ਜਿਹੜੇ ਗੁਣ ਗਾਉਂਦੇ ਰਹਿੰਦੇ ਆ ਪ੍ਰਮਾਤਮਾ ਦੇ, ਉਹਦੇ ਗੁਣਾਂ ਨੂੰ ਗਾਉਣਾ ਰਹਿਣਾ ਜੀ। ਇੱਕ ਗੱਲ ਹਮੇਸ਼ਾ ਪਿਆਰਿਓ ਯਾਦ ਰੱਖਿਓ ਕਿ ਜਿਹੜੀ ਸਾਡੀ ਸੁਰਤ ਹੈ ਨਾ, ਇਹ ਅਨੁਭਵੀ ਪੁਰਸ਼ ਦੱਸਦੇ ਹੈ, ਜਾਂ ਤਾਂ ਅਰਦਾਸ ਪ੍ਰਾਰਥਨਾ ਜਿਹਨੂੰ ਕਹਿ ਦਿੰਦੇ ਆਪਾਂ, ਇਹ ਸਾਡੀ ਸੁਰਤ ਅਰਦਾਸ ਵਿੱਚ ਹੁੰਦੀ ਹੈ ਤੇ ਜਾਂ ਸਾਡੀ ਸੁਰਤ ਪਿਆਰਿਓ ਵਾਸ਼ਨਾ ਦੇ ਵਿੱਚ ਹੁੰਦੀ ਹੈ ਹਮੇਸ਼ਾ। ਤੀਜੀ ਗੱਲ ਦੇ ਵਿੱਚ ਹੁੰਦੀ ਨਹੀਂ। ਵਾਸ਼ਨਾ ਦੇ ਵਿੱਚ ਮੰਗ ਹੈ, ਉਮੰਗ ਹੈ, ਤਰੰਗ ਹੈ, ਤੇ ਅਰਦਾਸ ਦੇ ਵਿੱਚ ਪਿਆਰਿਓ ਅੰਦਰ ਦਾ ਸੁੱਖ ਹੈ, ਸਹਿਜ ਹੈ, ਸ਼ਾਂਤੀ ਹੈ, ਸੰਤੋਖ ਹੈ, ਬੜੇ ਗੁਣ ਹੈ ਜੀ। ਅਰਦਾਸ ਵਿੱਚ ਹਮੇਸ਼ਾ ਮਨੁੱਖ ਨਿਮਰਤਾ ਦੇ ਵਿੱਚ ਰਹਿੰਦਾ ਹੈ।
ਤੇ ਜਦੋਂ ਵਾਸ਼ਨਾ ਹੁੰਦੀ ਹੈ, ਵਾਸ਼ਨਾ ਮਨੁੱਖ ਦੇ ਵਿੱਚ ਜਾਂ ਤਾਂ ਕਾਮੀ ਹੋਊ, ਜਾਂ ਕ੍ਰੋਧੀ ਹੋਊ, ਜਾਂ ਲੋਭ ਦੇ ਵਿੱਚ ਹੋਊ। ਤਿੰਨ ਵਾਸ਼ਨਾਵਾਂ ਹਮੇਸ਼ਾ ਮਨੁੱਖ ਦੇ ਸੁਰਤ ਦੇ ਵਿੱਚ ਪ੍ਰਬਲ ਰਹਿੰਦੀਆਂ ਜੀ। ਤੇ ਜਿੰਨੇ ਸਰੀਰ ਆਪਾਂ ਬੈਠੇ ਹਾਂ ਗੁਰਮੁਖੋ, ਇਹ ਆਪਾਂ ਯਤਨ ਕਰੀਏ ਕਿ ਗੁਰੂ ਕੋਲੇ ਜਦੋਂ ਆਉਣਾ ਨਾ, ਗੁਰੂ ਘਰ ਆਉਣਾ ਗਾ, ਸੁਰਤ ਸਾਡੀ ਵਾਸ਼ਨਾ ਵਿੱਚ ਰਹਿੰਦੀ ਹੈ, ਇੱਥੇ ਵੀ ਮੰਗ ਦੇ ਵਿੱਚ ਰਹਿੰਦੀ ਹੈ, ਮੰਗਦੀ ਰਹਿੰਦੀ ਹੈ। ਜਿੰਨਾ ਹੋ ਸਕਦਾ ਯਤਨ ਇਹ ਕਰਿਆ ਕਰੀਏ ਕਿ ਇੱਥੇ ਗੁਰੂ ਕੋਲੇ ਬੈਠ ਕੇ ਅਰਦਾਸ ਵਿੱਚ ਬੈਠਿਆ ਕਰੀਏ। ਅਰਦਾਸ ਹੈ ਨਾ ਜਿਹੜੀ, ਵੀ ਅੰਦਰੋਂ ਹਮੇਸ਼ਾ ਗੁਰੂ ਕੋਲੇ ਬੈਠ ਕੇ ਸਤਿਗੁਰੂ ਸ਼ੁਕਰ ਹੈ ਤੇਰਾ, ਆਹ ਵੀ ਮੈਨੂੰ ਦੇਤਾ ਤੂੰ, ਆਹ ਵੀ ਮੈਨੂੰ ਦਿੱਤਾ ਵੈ, ਧੀਆਂ ਵੀ ਦਿੱਤੇ ਮਾਲਕ ਜੀ, ਪੁੱਤ ਵੀ ਦਿੱਤੇ ਐ, ਬੜਾ ਕੁਛ ਹੈਗਾ ਘਰ ਦੇ ਵਿੱਚ, ਸਾਧਨ ਵੀ ਹੈਗੇ ਐ। ਸ਼ੁਕਰਾਨਾ ਕਰਿਆ ਕਰੀਏ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਰਹਿਣਾ ਗੁਰੂ ਕੋਲੇ। ਪਰ ਜ਼ਿਆਦਾ ਤੌਰ ਤੇ ਜਿਹੜੀ ਸੁਰਤ ਹੈ ਪਿਆਰੇ, ਗੁਰੂ ਕੋਲੇ ਵੀ ਹਮੇਸ਼ਾ ਸਾਡੀ ਸੁਰਤ ਵਾਸ਼ਨਾ ਦੇ ਵਿੱਚ ਰਹਿੰਦੀ ਹੈ, ਜਾਂ ਕਾਮੀ ਹੈ, ਜਾਂ ਲੋਭੀ ਹੈ, ਜਾਂ ਹੰਕਾਰ ਵਿੱਚ ਹੈ, ਤਿੰਨਾਂ ਵਿੱਚੋਂ ਇੱਕ ਵਿੱਚ ਰਹਿੰਦੀ ਹੈ। ਤੇ ਗੁਰੂ ਕੋਲੇ ਬੈਠੇ ਹੈ ਅਰਦਾਸ ਦੇ ਵਿੱਚ ਪਿਆਰਿਓ ਫਿਰ ਆਨੰਦ ਹੈ, ਅਰਦਾਸ ਵਿੱਚ ਸੁੱਖ ਹੈ, ਸ਼ਾਂਤੀ ਹੈ, ਸਹਿਜ ਹੈ, ਸਬਰ ਹੈ, ਸੰਤੋਖ ਵਾਲਾ ਜੀਵਨ ਹੈ, ਦਇਆ ਵਾਲੀ ਭਾਵਨਾ ਹੋ ਅੰਦਰ ਮਨੁੱਖ ਦੇ ਅੰਦਰ। ਕੋਸ਼ਿਸ਼ ਕਰਿਆ ਕਰੀਏ ਗੁਰੂ ਕੋਲੇ ਹਮੇਸ਼ਾ ਬੈਠ ਕੇ ਨਾ ਸ਼ੁਕਰਾਨਾ ਕਰਨਾ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਰਹਿਣਾ। ਅੱਗੇ ਵੀ ਆਪਾਂ ਤੁਹਾਨੂੰ ਇੱਕ ਸ਼ੇਖ ਸਾਦੀ ਸਾਹਿਬ ਜੀ ਦੀ ਜੀਵਨ ਦੀ ਗੱਲ ਤੁਹਾਨੂੰ ਸੁਣਾਉਣੇ ਹੁੰਦੇ ਆ। ਸ਼ੇਖ ਸਾਦੀ ਜੀ ਐਂ ਤੁਰੇ ਜਾਂਦੇ ਸੀਗੇ, ਕੋਈ ਮੇਲਾ ਲੱਗਿਆ ਸੀ ਪੁਰਾਤਨ ਸਮੇਂ ਦੇ ਵਿੱਚ ਪਿਆਰੋ, ਪੱਗ ਡੱਡੀਆਂ ਹੁੰਦੀਆਂ ਸੀ। ਤੇ ਜਿਹੜੇ ਸ਼ੇਖ ਸਾਦੀ ਦੇ ਮਾਤਾ ਪਿਤਾ ਸੀ ਨਾ, ਇਹ ਬਚਪਨ ਦੇ ਵਿੱਚ ਛੋਟੇ ਹੁੰਦੇ ਚਲਾਣਾ ਕਰ ਗਏ ਸੀਗੇ ਜੀ। ਈਰਾਨ ਦਾ ਬਹੁਤ ਵੱਡਾ ਫਕੀਰ ਹੋਇਆ ਜੀ ਸ਼ੇਖ ਸਾਦੀ ਸਾਹਿਬ ਜੀ। ਤੇ ਹੁਣ ਜਦੋਂ ਇੱਕ ਸੁਭਾਵਿਕ ਹੈ ਪਿਆਰੋ, ਜਦੋਂ ਮਾਤਾ ਪਿਤਾ ਸਿਰ ਤੇ ਨਾ ਹੋਣ ਤੇ ਬੱਚੇ ਦੇ ਉੱਤੇ ਦੁੱਖਾਂ ਦਾ ਪਹਾੜ ਪੈਣਾ ਹੀ ਪੈਣਾ ਹੈ। ਉਮਰ ਹਜੇ ਮੰਨ ਲਓ ਵੀ 17 ਸਾਲ ਦੀ ਉਮਰ ਹੈ, ਚੜ੍ਹਦੀ ਜਵਾਨੀ ਹੈ ਸਰੀਰ ਦੇ ਉੱਤੇ। ਤੇ ਹੁਣ ਜਿਹੋ ਜਿਹੇ ਮੰਨ ਲਓ ਘਰ ਦੇ ਵਿੱਚ ਪਾਟੇ ਜਿਹੇ ਕੱਪੜੇ ਪਾਏ ਤੇ ਪੈਰਾਂ ਦੇ ਵਿੱਚ ਠਿੱਬੀ ਜਿਹੀ ਜੁੱਤੀ ਪਾਈ ਹੈ, ਜੁੱਤੀ ਕੋਈ ਚੱਜ ਦੀ ਨਹੀਂ। ਤੇ ਮੇਲੇ ਨੂੰ ਤੁਰਿਆ ਜਾਂਦਾ ਹੈ। ਤੇ ਹੁਣ ਮੇਲੇ ਦੇ ਉੱਤੇ ਤੁਹਾਨੂੰ ਪਤਾ ਹੈ ਤਗੜੇ ਲੋਕ ਵੀ ਜਾਂਦੇ ਆ ਜੀ।
ਤੇ ਇਹਨੂੰ ਅਨਾਥ ਆਸ਼ਰਮ ਦੇ ਵਿੱਚ ਪਾਇਆ ਹੋਇਆ ਸੀ ਪੜ੍ਹਨ ਵਾਸਤੇ। ਅਨਾਥ ਆਸ਼ਰਮ ਜਿੱਥੇ ਸਹਾਰਾ ਨਹੀਂ ਜਿਨ੍ਹਾਂ ਦਾ। ਤੇ ਇਹ ਪਿਆਰਿਓ ਜਿਸ ਵੇਲੇ ਪੰਜੇ ਨਮਾਜ਼ਾਂ ਪੜ੍ਹਦਾ ਹੁੰਦਾ ਸੀ ਤੇ ਮਸੀਤ ਵਿੱਚ ਪੜ੍ਹਨ ਵਾਸਤੇ ਨਮਾਜ਼ ਜਾਂਦਾ ਗਾ, ਤੁਰਿਆ ਜਾਂਦਾ ਪੱਗ ਡੰਡੀ ਦੇ ਵਿੱਚ, ਤੇ ਅੰਦਰ ਵਾਸ਼ਨਾ ਜਾਗ ਪਈ। ਵਾਸ਼ਨਾ ਕੀ ਜਾਗ ਪਈ? ਲੈ ਹੇ ਪ੍ਰਮਾਤਮਾ, ਹੇ ਅੱਲਾ, ਲੈ ਕਿਸੇ ਨੂੰ ਤੂੰ ਘੋੜੇ ਦੇ ਤੇ, ਕਿਸੇ ਨੂੰ ਤੂੰ ਊਠ ਦੇ ਤੇ, ਕਿਸੇ ਨੂੰ ਤੂੰ ਰਥ ਦੇ ਤੇ, ਮਾਲਕਾ ਲੈ ਵਧੀਆ ਚੜ੍ਹੇ ਜਾਂਦੇ ਐ, ਤੇ ਮੈਂ ਤੇਰੇ ਦਰ ਦੇ ਉੱਤੇ ਨਮਾਜ਼ ਅਦਾ ਕਰਨ ਜਾਂਦਾ ਗਾ, ਤੇ ਲੈ ਮੇਰੇ ਤਾਂ ਪੈਰਾਂ ਵਿੱਚ ਵੀ ਠਿੱਬੀ ਜੁੱਤੀ ਐ, ਉਹ ਵੀ ਤੂੰ ਟੁੱਟੀ ਜੁੱਤੀ ਦਿੱਤੀ ਐ। ਗਿਲਿਆਂ ਨਾਲ ਭਰ ਗਿਆ ਜੀ ਮਨ। ਸਾਡੀ ਵੀ ਹਾਲਤ ਬਣਦੀ, ਕਈ ਵਾਰੀ ਗੁਰੂ ਕੋਲੇ ਆਉਂਦੇ ਆ ਨਾ, ਤੇ ਚੰਦਰਾ ਮਨ ਗਿਲਿਆਂ ਨੇ ਭਰਿਆ ਹੁੰਦਾ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਤੇ ਜਦੋਂ ਪਿਆਰਿਓ ਇਹ ਮਸੀਤ ਵੱਲ ਨੂੰ ਤੁਰਿਆ ਜਾਂਦਾ, ਗਿਲਿਆਂ ਨਾਲ ਭਰਿਆ ਹੋਇਆ, ਤੁਰਦੇ ਤੁਰਦੇ ਦੇ ਕੰਡਾ ਲੱਗ ਗਿਆ। ਕਿਉਂ ਬੇਧਿਆਨਾ ਹੋ ਗਿਆ ਨਾ ਰਸਤੇ ਵਿੱਚ, ਕੰਡਾ ਲੱਗ ਗਿਆ, ਪੀੜ ਬੜੀ ਹੋਈ। ਚਲੋ ਕੰਡਾ ਹੱਥ ਨਾਲ ਇਹਨੇ ਬਾਹਰ ਕੱਢਿਆ। ਅੱਗੇ ਜਦੋਂ ਮਸੀਤ ਕੋਲੇ ਪਹੁੰਚਦਾ ਜਾ ਕੇ ਜੀ ਕੀ ਵੇਖਦਾ, ਕਹਿੰਦੇ ਵੀ ਇੱਕ ਮਨੁੱਖ ਉੱਪਰ ਨੂੰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਗਾ, ਜਿਹਦੇ ਦੋਨੇ ਪੈਰ ਹੀ ਹੈ ਨਹੀਂ ਗੇ, ਦੋਨੇ ਪੈਰ ਵੀ ਹੈ ਨਹੀਂ ਗੇ ਤੇ ਹੱਥ ਵੀ ਹੈ ਨਹੀਂ ਗੇ। ਕਹਿੰਦੇ ਜਦੋਂ ਸ਼ੇਖ ਸਾਦੀ ਸਾਹਿਬ ਨੇ ਵੇਖਿਆ ਨਾ ਵੀ ਹੈਂ ਮਣਾ ਤੂੰ ਐਵੇਂ ਅੱਲਾ ਨੂੰ ਲਾਂਭੇ ਦਿੰਦਾ ਰਹਿੰਦਾ, ਐਵੇਂ ਲਾਂਭੇ ਦੇਈ ਗਿਆ ਲੈ, ਵੀ ਤੈਨੂੰ ਪੈਰ ਤਾਂ ਸਹੀ ਸਲਾਮਤ ਦਿੱਤੇ ਆ ਨਾ, ਤੂੰ ਐਵੇਂ ਟੁੱਟੀ ਜੁੱਤੀ ਦੇ ਲਾਂਭੇ ਦੇਈ ਗਿਆ ਅੱਲਾ ਨੂੰ। ਕਹਿੰਦੇ ਵੀ ਇਹ ਛੋਟੀ ਉਮਰ ਸੀ, 17 ਸਾਲ ਦੀ ਉਮਰ ਦੇ ਵਿੱਚ ਜਦੋਂ ਕਹਿੰਦੇ ਵੀ ਹੁਣ ਕਿਉਂਕਿ ਸ਼ੁਕਰਾਨਾ, ਗੱਲ ਸ਼ੁਕਰਾਨੇ ਦੇ ਉੱਤੇ ਆ ਪਿਆਰਿਓ। ਜਦੋਂ ਅਸੀਂ ਗਿਲੇ ਨਾਲ ਭਰੇ ਹਾਂ ਉਦੋਂ ਕੋਈ ਸ਼ੁਕਰਾਨਾ ਨਹੀਂ ਹੁੰਦਾ। ਗਿਲਿਆਂ ਦੇ ਵਿੱਚ ਤਾਂ ਮਨੁੱਖ ਸ਼ਿਕਵਾ ਕਰਦਾ ਗੁਰੂ ਦੇ ਨਾਲ ਵੀ, ਮੈਨੂੰ ਤੂੰ ਆਹ ਨਹੀਂ ਦਿੱਤਾ, ਮੈਂ ਐਂ ਚਾਹੁੰਦਾ ਸੀਗਾ, ਮੈਨੂੰ ਤੂੰ ਪੁੱਤ ਨਹੀਂ ਦਿੱਤਾ, ਮੈਨੂੰ ਘਰ 'ਚ ਆਹ ਨਹੀਂ ਦਿੱਤਾ, ਸ਼ਿਕਵਾ ਹੀ ਕਰਦਾ ਗੁਰੂ ਨਾਲ। ਤੇ ਜਦੋਂ ਪਿਆਰਿਓ ਸ਼ੁਕਰਾਨਾ ਹੁੰਦਾ ਨਾ, ਅਰਦਾਸ ਹੁੰਦੀ ਹੈ ਜਦੋਂ, ਉਦੋਂ ਫਿਰ ਪਿਆਰਿਓ ਅੰਦਰੋਂ ਅਰਦਾਸ ਨਿਕਲਦੀ ਹੈ, ਉਹਦੇ ਵਿੱਚ ਫਿਰ ਸਹਿਜ ਹੈ, ਸੁੱਖ ਹੈ, ਸ਼ਾਂਤੀ ਹੈ, ਸਬਰ ਹੈ, ਦਇਆ ਵਾਲੀ ਭਾਵਨਾ ਆਉਂਦੀ ਮਨੁੱਖ ਦੇ ਅੰਦਰ। ਕਹਿੰਦੇ ਜਦੋਂ ਇਹਨੇ ਸ਼ੁਕਰਾਨਾ ਕੀਤਾ ਨਾ ਅੱਲਾ ਦਾ, ਤੇ ਅੱਜ ਨਮਾਜ਼ ਅਦਾ ਕੀਤੀ, ਕਰਦਾ ਪਹਿਲਾਂ ਵੀ ਸੀ ਨਮਾਜ਼ ਪੜ੍ਹਦਾ, ਪਰ ਅੱਜ ਕਹਿੰਦੇ ਨਮਾਜ਼ ਜਦੋਂ ਪੜ੍ਹਨ ਲੱਗਿਆ ਸਮਾਧੀ ਲੱਗ ਗਈ। ਅੱਜ ਪਹਿਲੇ ਦਿਨ ਸਮਾਧੀ ਕਦੋਂ ਲੱਗੀ? ਜਦੋਂ ਸ਼ੁਕਰਾਨਾ ਕੀਤਾ ਪਿਆਰਿਓ।
ਇਹ ਵੀ ਸਾਨੂੰ ਵੀ ਗੁਰੂ ਕੋਲੇ ਇਹ ਸਾਖੀ ਵਿੱਚੋਂ ਇਹੀ ਸਿੱਖਿਆ ਲੈਣੀ ਹੈ ਕਿ ਗੁਰਦੁਆਰਾ ਸਾਹਿਬ ਮਣਾ ਆਇਆ ਤੂੰ, ਕੀ ਕਦੇ ਸ਼ੁਕਰਾਨਾ ਕੀਤਾ ਕਿ ਗਿਲਿਆਂ ਨਾਲ ਭਰਿਆ ਆਉਣਾ ਗੁਰੂ ਕੋਲੇ? ਮੱਚਿਆ ਸੜਿਆ ਆਉਂਦਾ ਗੁਰੂ ਘਰ ਵਿੱਚ ਮਣਾ, ਅੰਦਰੋਂ ਕੀ ਤੇਰੇ ਵਿਗਾਸ ਆ, ਕੀ ਖੇੜਾ ਤੇਰੇ ਅੰਦਰ ਆ? ਮੱਚਿਆ ਸੜਿਆ ਆਇਆ ਤੇ ਮੱਚਿਆ ਸੜਿਆ ਚਲਿਆ ਗਿਆ, ਕੀ ਤੇਰੇ ਅੰਦਰ ਵਿਗਾਸ ਪੈਦਾ ਹੋ ਜਾਊਗਾ? ਸਿੱਖ ਸਾਧੀ ਦੇ ਜੀਵਨ ਵਿੱਚ ਇਹੀ ਸਿੱਖਿਆ ਲੈਣੀ ਹੈ ਕਿ ਮਹਾਰਾਜ ਤੇਰੇ ਦਰ ਦੇ ਉੱਤੇ ਆਏ ਹੈ, ਸਾਨੂੰ ਵੀ ਸ਼ੁਕਰਾਨਾ ਕਰਨਾ ਆ ਜਾਵੇ। ਸੋ ਗੁਰੂ ਜੀ ਕਹਿੰਦੇ ਬੜ ਭਾਗੀ ਤੇ ਜਨ ਜਗ ਮਾਹੇ ਸਦਾ ਸਦਾ ਹਰ ਕੇ ਗੁਣ ਗਾਹੇ, ਜਿਹੜੇ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਆ ਜੀ। RAM ਨਾਮ ਜੋ ਕਰੈ ਵਿਚਾਰ, ਜੋ ਪੁਰਸ਼ ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਆ, RAM ਨਾਮ ਦੀ। ਵੇਖੋ ਪਿਆਰੋ, ਆਪਾਂ ਵਿਚਾਰਾਂ ਬਹੁਤ ਕਰਦਾ ਬੰਦਾ, ਪਰਿਵਾਰ ਬਾਰੇ, ਆਪਦੇ ਬੱਚਿਆਂ ਬਾਰੇ, ਰਿਸ਼ਤੇਦਾਰਾਂ ਬਾਰੇ ਵੀ ਵਿਚਾਰ ਕਰਦਾ ਹੈ ਵੀ ਫਲਾਨਾ ਰਿਸ਼ਤੇਦਾਰ ਇਸ ਤਰ੍ਹਾਂ ਉਹਦੇ ਦੁੱਖ ਤਕਲੀਫ ਪਈ ਪਈ ਹੈ, ਇਸ ਤਰ੍ਹਾਂ ਹੋਇਆ ਪਿਆ ਹੈ, ਸਭ ਬਾਰੇ ਵਿਚਾਰ ਕਰਦਾ। ਜੇ ਨਹੀਂ ਕਰਦਾ ਤਾਂ ਪਰਮਾਤਮਾ ਬਾਰੇ ਵਿਚਾਰ ਨਹੀਂ ਕਰਦਾ ਜੀ, ਮਨ ਨਹੀਂ ਕਰਦਾ ਵਿਚਾਰ। ਬਾਣੀ ਪੜ੍ਹਨ ਵਾਲੇ ਪਰਮਾਤਮਾ ਬਾਰੇ ਨਹੀਂ ਕਰਦਾ ਵਿਚਾਰ ਜੀ। ਵੀ ਕਦੇ ਬਾਣੀ ਪੜ੍ਹੀ ਹੈ ਮਨਾ? ਜਪਜੀ ਸਾਹਿਬ ਦਾ ਪਾਠ ਕੀਤਾ ਮਨਾ ਕਦੇ? ਕਦੇ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਪੜ੍ਹੀਆਂ? ਕੋਈ ਅਰਥ ਗੁਰਬਾਣੀ ਦਾ ਪਤਾ ਤੈਨੂੰ? ਨਾ, ਕੋਈ ਖਿਆਲ ਹੀ ਨਹੀਂ ਮਨ ਦੇ ਵਿੱਚ। ਚੰਦਰੇ ਮਨ ਨੂੰ ਹੋਰ ਹੀ ਕੁਝ ਬਸ ਚੱਲੀ ਜਾਂਦਾ ਸਾਡੇ ਅੰਦਰ ਪਿਆਰਿਓ। ਬਣਦੇ ਹਾਂ ਅਸੀਂ ਵੱਡੇ ਵਿਦਵਾਨ, ਬੜੇ ਲੋਕਾਂ ਨੂੰ ਸਿਆਣੇ ਬਣ ਕੇ ਵਿਖਾਉਂਦਾ ਚੰਦਰਾ ਮਨ, ਤੇ ਪਤਾ ਮੂਲ ਮੰਤਰ ਦੇ ਅਰਥਾਂ ਦਾ ਨਹੀਂ ਗਾ ਵੀ ਮੂਲ ਮੰਤਰ ਦੇ ਅਰਥ ਕੀ ਹੈ, ਤੇ ਬਣਦਾ ਵੱਡਾ ਵਿਦਵਾਨ ਲੋਕਾਂ ਦੇ ਵਿੱਚ ਬੈਠ ਕੇ। ਸੋ ਗੁਰੂ ਜੀ ਕਹਿੰਦੇ ਜਿਹੜੇ RAM ਨਾਮ ਦੀ ਵਿਚਾਰ ਕਰਦੇ ਆ, ਸੇ ਧਨਵੰਤ ਗਣੀ ਸੰਸਾਰ। ਆਪਾਂ ਤਾਂ ਧੰਨਵਾਨ ਉਹਨਾਂ ਨੂੰ ਗਿਣਦੇ ਆ ਨਾ ਵੀ ਜਿਹੜੇ ਬੰਦਿਆਂ ਕੋਲੇ ਪੈਸਾ ਵੱਧ ਹੈ, ਤੇ ਹੁਣੀ ਜ਼ਮੀਨ ਜਾਇਦਾਦ ਵੱਧ ਹੈ, ਤੇ ਅਹੁਦੇ ਹੋਣਗੇ ਜਿਨ੍ਹਾਂ ਕੋਲੇ ਗੱਡੀਆਂ ਵੱਡੀਆਂ ਵੱਡੀਆਂ ਗੱਡੀਆਂ ਵਾਲੇ। ਬਾਣੀ ਉਹਨਾਂ ਨੂੰ ਵੱਡੇ ਨਹੀਂ ਮੰਨਦੀ ਜੀ ਨਾ। ਬਾਣੀ ਕੀ ਕਹਿੰਦੀ ਹੈ, ਵੱਡਾ ਕੌਣ ਹੈ? ਸੇ ਧਨਵੰਤ ਗਣੀ ਸੰਸਾਰ RAM ਨਾਮ ਜੋ ਕਰੈ ਵਿਚਾਰ। ਜਿਹੜੇ RAM ਨਾਮ ਦੀ ਵਿਚਾਰ ਕਰਦੇ ਆ ਨਾ, ਅਸਲ ਵਿੱਚ ਧੰਨਵਾਨ ਮਨੁੱਖ ਸੰਸਾਰ ਦੇ ਵਿੱਚ ਉਹ ਹੈ ਪਿਆਰਿਓ। ਕੀ ਬਾਬਾ ਕਬੀਰ ਜੀ ਕੋਲੇ ਧਨ ਬਹੁਤ ਜ਼ਿਆਦਾ ਸੀਗਾ ਜੀ? ਨਾ, ਲੋੜਵੰਦ ਸੀਗਾ। ਕੀ ਭਗਤ ਰਵਿਦਾਸ ਜੀ ਜੋੜੇ ਗੰਢਦੇ ਸੀਗੇ? ਉਹ ਤਾਂ ਕਈ ਜਿਹੜੇ ਕੋਈ ਮੰਨ ਲਓ ਕੋਈ ਆ ਜਾਂਦਾ ਨਾ ਵੀ ਕਹਿੰਦਾ ਮੇਰੇ ਕੋਲੇ ਪੈਸੇ ਹੈ ਨਹੀਂ ਜੀ, ਤੇ ਜੁੱਤੀ ਉਹ ਵੀ ਗੰਢ ਦਿੰਦੇ ਸੀਗੇ ਕਈ ਵਾਰੀ ਤਾਂ ਭਗਤ ਰਵਿਦਾਸ ਜੀ। ਐਸਾ ਜੀਵਨ ਸੀ ਭਗਤ ਰਵਿਦਾਸ ਜੀ ਦਾ। ਕੀ ਭਗਤ ਰਵਿਦਾਸ ਜੀ ਕੋਲੇ ਪਿਆਰਿਓ ਥਿੰਗਾਂ ਜੁੜੀਆਂ ਹੋਈਆਂ ਸੀ ਪੈਸਿਆਂ ਦੀਆਂ, ਵੀ ਬੜੇ ਅਮੀਰ ਸੀਗੇ ਜੀ? ਨਾ, ਕੁਛ ਵੀ ਨਹੀਂ ਸੀ ਕੋਲੇ, ਬਸ ਲੋੜਵੰਦ ਪੈਸਾ। ਭਗਤ ਨਾਮਦੇਵ ਜੀ ਚੰਦੇ ਠੇਕਦੇ ਸੀਗੇ, ਰੰਗ ਨਾਲੇ ਤਾਂ ਅਗਲੇ ਦੇ ਕੱਪੜੇ ਰੰਗੀ ਜਾਣੇ ਤੇ ਨਾਲੇ ਪੁੱਛੀ ਜਾਣਾ, ਭਾਈ ਪ੍ਰਮਾਤਮਾ ਦਾ ਨਾਮ ਜਪਦਾ ਹੁੰਦਾ, ਨਾਲੇ ਤਾਂ ਅਗਲੇ ਦੇ ਕੱਪੜੇ ਰੰਗ ਦੇਣੇ ਤੇ ਨਾਲ ਹੀ ਉਸ ਮਨੁੱਖ ਦਾ ਮਨ ਵੀ ਰੰਗ ਦੇਣਾ ਪਰਮਾਤਮਾ ਦੇ ਨਾਮ ਵਿੱਚ। ਇਹ ਸੀ ਭਗਤਾਂ ਦੇ ਅਹੁਦੇ। ਭਗਤ ਰਵਿਦਾਸ ਜੀ ਨਾਲੇ ਜੋੜੇ ਗੰਢ ਦਿੰਦੇ, ਨਾਲੇ ਪ੍ਰਮਾਤਮਾ ਦੇ ਨਾਮ ਦੀ ਮਹਿਮਾ ਦੱਸ ਦੱਸ ਕੇ ਨਾ ਕਹਿੰਦੇ ਨੇ ਨਾਮ ਜਪਿਆ ਕਰ ਭਾਈ ਪਰਮਾਤਮਾ ਦਾ, ਨਾਲੇ ਮਨ ਗੰਢ ਦਿੰਦੇ। ਦੋ ਕੰਮ ਕਰਦੇ ਸੀ ਭਗਤ ਰਵਿਦਾਸ ਜੀ। ਜੋੜੇ ਗੰਢਦੇ ਗੰਢਦੇ ਪੁੱਛੀ ਜਾਣਾ, ਤੜਕੇ ਅੰਮ੍ਰਿਤ ਵੇਲੇ ਜਾਗਦਾ ਹੁੰਦਾ ਹੈ, ਸਿਮਰਨ ਕਰਦਾ ਹੁੰਦਾ ਹੈ ਪਰਮਾਤਮਾ ਦਾ। ਬਸ ਇਹ ਭਗਤਾਂ 'ਚ ਖਾਸੀਅਤ ਹੁੰਦੀ ਪਿਆਰਿਓ। ਅਸੀਂ ਤਾਂ ਦੁਨਿਆਵੀ ਤੌਰ ਤੇ ਪੁੱਛਦੇ ਹੁੰਦੇ ਆ ਨਾ ਵੀ ਤੇਰੀ ਫਸਲ ਕਿਹੋ ਜਿਹੀ ਹੈ, ਤੇਰਾ ਫਲਾਨਾ ਕੀ ਕਿਹੋ ਜਿਹਾ ਹੈ, ਆਪਾਂ ਤਾਂ ਆਹ ਪੁੱਛਾਂਗੇ। ਭਗਤ ਇਹ ਪੁੱਛਦੇ ਹੁੰਦੇ ਆ ਵੀ ਰਾਮ ਨਾਮ ਜਪਦਾ ਹੁੰਦਾ ਹੈ ਪਰਮਾਤਮਾ ਦਾ, ਕਿਉਂਕਿ ਅਸਲ ਵਿੱਚ ਪੂੰਜੀ ਇਹ ਹੈ ਪਰਮਾਤਮਾ ਦੇ ਨਾਮ ਦੀ ਪਿਆਰਿਓ। ਦੂਜੀਆਂ ਪੂੰਜੀਆਂ ਦਾ ਇੱਥੇ ਹੀ ਪੰਗਾ ਰਹਿ ਜਾਣੀਆਂ, ਕਿਸੇ ਨੇ ਕੁਝ ਨਾਲ ਨਹੀਂ ਜਾਣਾਗਾ। ਸੋ ਗੁਰੂ ਜੀ ਕਹਿੰਦੇ ਸੇ ਧਨਵੰਤ ਗਣੀ ਸੰਸਾਰ, ਮਨ ਤਨ ਮੁਖ ਬੋਲੇ ਹਰ ਮੁਖੀ। ਜਿਹੜੇ ਮਨ ਤਨ ਤੋਂ ਉਸ ਸ੍ਰੇਸ਼ਟ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਰਹਿੰਦੇ ਆ ਨਾ, ਸਦਾ ਸਦਾ ਜਾਨੋ ਤੇ ਸੁਖੀ। ਕਹਿੰਦੇ ਅਸਲ ਵਿੱਚ ਸੁਖੀ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਆ ਪਿਆਰਿਓ। ਉਹ ਤਾਂ ਨਾ ਆਰੇ ਥੱਲੇ ਵੀ ਆਨੰਦ ਮਾਣਦੇ ਆ। ਸਰੀਰੋਂ ਤੇ ਆਰਾ ਚੱਲੀ ਜਾਂਦਾ ਮਤੀ ਦਾਸ ਜੀ ਦੇ, ਤੇ ਆਨੰਦ ਵਿੱਚ ਬੈਠੇ ਆ ਪਿਆਰਿਓ। ਭਾਈ ਸੁਬੇਗ ਸਿੰਘ ਜੀ ਦਾ ਵੇਖੋ ਫਿਰ ਤੁੰਬਾ ਤੁੰਬਾ ਕਰਕੇ ਉੱਡ ਗਿਆ ਨਾ ਸਰੀਰ, ਚਰਖੜੀ ਤੇ ਚਾੜ੍ਹੀ ਜਾਂਦੇ ਆ, ਚਰਖੜੀ ਤੇ ਚੜ੍ਹੀ ਜਾਂਦੇ ਆ, ਪਰ ਨਹੀਂ ਡੋਲਦੇ ਜੀ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲਹੀ ਜਾਂਦਾ ਹੈ ਤੇ ਗੁਰਸਿੱਖ ਜਪਜੀ ਸਾਹਿਬ ਦਾ ਪਾਠ ਪੜ੍ਹੀ ਜਾਂਦਾ ਗਾ। ਹੈ ਨਾ ਆਨੰਦ ਪਿਆਰਿਓ? ਕੀ ਆਨੰਦ ਇਹ ਡੋਲ ਸਕਦਾ ਗਾ? ਨਹੀਂ ਡੋਲਦਾ ਜੀ। ਸੋ ਗੁਰੂ ਜੀ ਕਹਿੰਦੇ ਸਦਾ ਸਦਾ ਜਾਨੋ ਤੇ ਸੁਖੀ। ਅਸਲ ਵਿੱਚ ਸੁਖੀ ਪ੍ਰਮਾਤਮਾ ਦਾ ਨਾਮ ਜਪਣ ਵਾਲੇ ਹੈ। ਏਕੋ ਏਕ ਏਕ ਪਛਾਨੈ, ਇੱਕੋ ਇੱਕ ਪ੍ਰਮਾਤਮਾ ਦੀ ਪਛਾਣ ਰੱਖਦੇ ਆ ਉਹ। ਇਤ ਉਤ ਕੀਓ ਸੋਝੀ ਜਾਣੈ, ਫਿਰ ਉਹ ਇੱਥੇ ਵੀ ਲੋਕ ਪਰਲੋਕ ਦੀ ਸੋਝੀ ਜਾਣ ਲੈਂਦੇ ਆ ਪਿਆਰਿਓ। ਉਹਨਾਂ ਨੂੰ ਹਰੇਕ ਥਾਂ ਦੀ ਸੋਝੀ ਹੋ ਜਾਂਦੀ ਹੈ। ਇਤ ਉਤ ਕੀਓ ਸੋਝੀ ਜਾਣੈ। ਅਖੀਰਲੀ ਪੰਕਤੀ ਹੈ ਜੀ, ਨਾਮ ਸੰਗ ਜਿਸ ਕਾ ਮਨ ਮਾਨਿਆ। ਕਹਿੰਦੇ ਵੀ ਜਿਹਦਾ ਮਨ ਮੰਨ ਗਿਆ ਹੁਣ ਪਰਮਾਤਮਾ ਦੇ ਨਾਮ ਨੂੰ, ਤੇ ਜਿਹਦਾ ਮਨ ਮੰਨ ਗਿਆ ਪਿਆਰਿਓ, ਬਸ ਪਰਮਾਤਮਾ ਦੀ ਬੰਦਗੀ ਵਿੱਚ ਉਹੀ ਜੁੜਦਾ ਗਾ। ਕਿਉਂ? ਗੁਰੂ ਜੀ ਬਾਣੀ ਵਿੱਚ ਕਹਿੰਦੇ ਆ ਵੀ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਜੇ ਕੋਈ ਮਨ ਮੰਨ ਲਵੇ ਤਾਂ, ਮਨ ਨਹੀਂ ਨਾ ਮੰਨਦਾ ਪਿਆਰਿਓ, ਮਨ ਕਹਿੰਦਾ ਹੀ ਨਹੀਂਗਾ ਵੀ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ। ਲੈ ਜਿੰਨੇ ਸਰੀਰ ਆਪਾਂ ਬੈਠੇ ਆਂ, ਚੰਦਰਾ ਮਨ ਪਹਿਲਾਂ ਤਾਂ ਇਹ ਨਹੀਂ ਮੰਨਦਾ ਵੀ ਪ੍ਰਮਾਤਮਾ ਤੈਨੂੰ ਹਰ ਥਾਂ ਤੇ ਵੇਖ ਰਿਹਾ ਗਾ। ਲੈ ਆਹ ਗੱਲ ਹੀ ਨਹੀਂ ਮੰਨਦਾ। ਇੱਕ ਓੰਕਾਰ ਜਿਹੜੀ ਪਹਿਲੀ ਸਿੱਖਿਆ ਨਾ, ਚੰਦਰਾ ਮਨ ਇਹ ਨਹੀਂ ਮੰਨਦਾ ਗੁਰੂ ਦੀ, ਦੂਜੀ ਤਾਂ ਮੰਨਣਾ ਦੂਰ ਦੀ ਗੱਲ ਹੈ। ਲੈ ਆਪਦੇ ਆਪਦੇ ਮਨ ਨੂੰ ਚੈੱਕ ਕਰ ਲਓ, ਮੈਂ ਵੀ ਵਿੱਚ ਹੀ ਆਂਗਾ ਵੀ ਸਤਿਗੁਰੂ ਹਜੇ ਤੈਨੂੰ ਤਾਂ ਅਸੀਂ ਹਾਜ਼ਰ ਸਮਝਦੇ ਨਹੀਂ ਕਿ ਸਭ ਥਾਂ ਤੇ ਹਾਜ਼ਰ ਹੈ ਤੂੰ।
ਕਿ ਜਿਹੜੇ ਮਨੁੱਖ ਨੇ ਪ੍ਰਮਾਤਮਾ ਨੂੰ ਸਭ ਥਾਂ ਤੇ ਹਾਜ਼ਰ ਮੰਨ ਲਿਆ, ਕੀ ਉਹ ਮਨੁੱਖ ਚੋਰੀ ਕਰ ਸਕਦਾ ਹੈਗਾ? ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਚੋਰੀਆਂ ਕਰਦੇ ਫਿਰਦੇ ਆ, ਉਹਨਾਂ ਦਾ ਕੀ ਹਾਲ ਹੋਊਗਾ? ਕੀ ਮਨ ਮੰਨ ਲਿਆ, ਗੁਰੂ ਘਰ ਦੇ ਵਿੱਚੋਂ ਕੋਈ ਚੀਜ਼ ਚੋਰੀ ਕਰ ਸਕਦਾ ਹੈਗਾ? ਕਿਸੇ ਦੀ ਵੱਟੋਂ ਵੱਢ ਸਕਦਾ ਮਨੁੱਖ? ਕੀ ਉਹ ਦੁਕਾਨ ਤੇ ਬੈਠ ਕੇ ਮਿਲਾਵਟਖੋਰੀ ਕਰ ਸਕਦਾ ਜੀ, ਜਿਹਨੇ ਪ੍ਰਮਾਤਮਾ ਹਾਜ਼ਰ ਨਾਜ਼ਰ ਸਮਝ ਲਿਆ? ਮਨ ਮੰਨੇ ਨਹੀਂ ਹਜੇ ਜੀ, ਮਨ ਮੰਨਦਾ ਹੀ ਨਹੀਂ ਗਾ ਇੱਕ ਓੰਕਾਰ ਆ, ਪ੍ਰਮਾਤਮਾ ਸਭ ਥਾਂ ਤੇ ਪਰਿਪੂਰਨ ਹੈ। ਤੇ ਬਸ ਜੇ ਇਹੀ ਮੰਨ ਲੇ, ਭਲਾ ਹੋਣਾ ਸ਼ੁਰੂ ਹੋ ਜਾਊਗਾ ਜੀ। ਬਸ ਮਨੁੱਖ ਦੇ ਮਾੜੇ ਕੰਮ ਪਹਿਲੀ ਸਿੱਖਿਆ ਨਾਲ ਦੂਰ ਹੁੰਦੇ ਆ ਜੀ। ਗੁਰੂ ਨਾਨਕ ਦੀ ਨਾ ਪਹਿਲੀ ਸਿੱਖਿਆ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਪਹਿਲੀ ਸਿੱਖਿਆ ਇੱਕ ਓੰਕਾਰ ਨਾਲ ਮਨੁੱਖ ਦੀਆਂ ਠੱਗੀਆਂ, ਚੋਰੀਆਂ, ਬੇਈਮਾਨੀਆਂ, ਧੋਖੇ ਛੁੱਟਦੇ ਐ। ਪਰ ਚੰਦਰਾ ਮਨ ਨਹੀਂ ਮੰਨਦਾ ਜੀ, ਕਹਿੰਦਾ ਨਾ ਮਹਾਰਾਜ, ਮੈਂ ਤਾਂ ਬੇਈਮਾਨੀਆਂ ਵੀ ਕਰਨੀਆਂ ਹਜੇ, ਚੋਰੀਆਂ ਵੀ ਕਰਨੀਆਂ, ਠੱਗੀਆਂ ਵੀ ਕਰਨੀਆਂ ਹਜੇ, ਲੋਕਾਂ ਦੀਆਂ ਵੱਟਾਂ ਵੀ ਵੱਢਣੀਆਂ ਹਜੇ, ਮੈਂ ਤਾਂ ਕਰਾਹੇ ਮਾਰ ਮਾਰ ਕੇ ਖੁਰਲੀਆਂ ਵੀ ਪਾਉਣੀਆਂ ਹੇਠੋਂ ਵਿੱਚ, ਇੱਧਰੋਂ ਜੇ ਵੱਟ ਵੱਟ ਵੱਢਣਾ ਕੀ ਬਣ ਮਿਲ ਜੂਗਾ ਤੈਨੂੰ? ਸਾਂਝੀਆਂ ਵੱਟਾਂ ਐਂ ਬਣਾ ਤੀਆਂ ਜਮਾਂ ਘਰ ਜੋਗਾ ਵੀ ਨਹੀਂ ਛੱਡੀਆਂ, ਘਾਹ ਉੱਤੇ ਤੁਰਿਆ ਵੀ ਨਹੀਂ ਜਾਂਦਾ ਭੋਰਾ। ਆਹ ਹਾਲ ਹੈ। ਪਈਆਂ ਵੱਢਣੀਆਂ ਹਜੇ ਅਸੀਂ ਸਾਂਝੀਆਂ ਪਈਆਂ, ਕੀ ਹਾਲ ਹੈ? ਵੜ ਵੜ ਕੇ ਟਰੈਕਟਰ ਆਪ ਹੀ ਟੱਪਣਾ, ਖਾਤਿਆਂ 'ਚ ਆਪ ਡਿੱਗਦੇ ਮੁੜ ਕੇ ਵੜ ਵੜ ਕੇ। ਤੈਨੂੰ ਕੀ ਮਿਲ ਜੂਗਾ ਜੇ ਕੋਈ ਕਰਮ ਥਾਂ ਮੰਨ ਲਓ ਕੋਈ 1-2 ਫੁੱਟ ਰਲ ਜੂ ਨਾਲ, ਕੀ ਮਿਲ ਜੂਗਾ ਤੈਨੂੰ? ਤੇ ਲੋਕਾਂ ਦੀਆਂ ਜਿਹੜੀਆਂ ਗਾਲਾਂ ਮਿਲਣਗੀਆਂ ਉਹ ਤਾਂ ਵੱਖਰੀਆਂ ਗਾ। ਤੇ ਪ੍ਰਮਾਤਮਾ ਦੀ ਨਿਗਾਹ ਦੇ ਵਿੱਚ ਹੀ ਮਨੁੱਖ ਡਿੱਗ ਪੈਂਦਾ ਪਿਆਰਿਓ। ਜਦੋਂ ਪ੍ਰਮਾਤਮਾ ਦੀ ਨਿਗਾਹ ਵਿੱਚ ਮਨੁੱਖ ਡਿੱਗ ਪੈਂਦਾ ਹੈ, ਮਨੁੱਖ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਹਰ ਬਿਸਰਤ ਤੇਰੇ ਗੁਣ ਗਲਿਆ, ਉਹਦੀ ਨਿਗਾਹ ਵਿੱਚ ਡਿੱਗ ਪਿਆ ਨਾ, ਗੁਣ ਖਤਮ ਹੋਣੇ ਸ਼ੁਰੂ ਹੋ ਜਾਂਦੇ ਬੰਦੇ ਦੇ ਹੌਲੀ ਹੌਲੀ ਜੀ। ਸੋ ਜੇ ਹਾਜ਼ਰ ਨਾਜ਼ਰੀ ਸਮਝ ਲਿਆ, ਫਿਰ ਮਨੁੱਖ ਗਲਤ ਕੰਮ ਨਹੀਂ ਕਰ ਸਕਦਾ ਪਿਆਰਿਓ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਨਾਮ ਸੰਗ ਜਿਸ ਕਾ ਮਨ ਮਾਨਿਆ, ਜਿਹਨੇ ਮਨ ਮੰਨ ਗਿਆ ਨਾ, ਨਾਨਕ ਤਿਨੈ ਨਿਰੰਜਣ ਜਾਣਿਆ, ਉਹਨੇ ਪ੍ਰਮਾਤਮਾ ਨੂੰ ਨਿਰੰਜਨ, ਜਿਹੜਾ ਮੈਲ ਤੋਂ ਰਹਿਤ ਹੈ ਜੀ, ਉਹ ਅਕਾਲ ਪੁਰਖ ਵਾਹਿਗੁਰੂ ਨਿਰੰਜਨ ਪ੍ਰਮਾਤਮਾ ਨੂੰ ਜਾਣ ਲਿਆ ਜੀ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਮਨ ਮੰਨ ਗਿਆ। ਤੇ ਮਨ ਮਾਨੇ ਬਿਨ ਭਗਤ ਨਾ ਹੋਈ। ਗੁਰੂ ਜੀ ਬਾਣੀ ਵਿੱਚ ਹੀ ਕਹਿੰਦੇ ਐ, ਕਹਿੰਦੇ ਜਿੰਨਾ ਚਿਰ ਮਨ ਨਹੀਂ ਨਾ ਮੰਨਦਾ, ਓਨਾ ਚਿਰ ਪ੍ਰਮਾਤਮਾ ਦੀ ਇਹ ਬੰਦਗੀ ਵੀ ਨਹੀਂ ਕਰਦਾ ਗਾ, ਨਹੀਂ ਕਰਦਾ ਪਿਆਰਿਓ, ਓਨਾ ਚਿਰ ਇਹ ਬਾਣੀ ਵੀ ਨਹੀਂ ਪੜ੍ਹਦਾ ਗਾ। ਤੇ ਗੁਰੂ ਨੇ ਨਾ ਕੀ ਕਰਨਾ ਗਾ, ਇਹਨੂੰ ਪ੍ਰੇਰ ਪ੍ਰੇਰ ਕੇ ਵੀ ਨਾਮ ਦੀ ਮਹਿਮਾ ਕਿੰਨਾ ਵਿਸਥਾਰ ਕੀਤਾ। ਆਪਾਂ ਸੁਖਮਨੀ ਸਾਹਿਬ ਦੇ ਪਹਿਲਾਂ ਅਰਥ ਕਰ ਚੁੱਕੇ ਹਾਂ, ਪ੍ਰਭ ਕੈ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਉੱਚਾ। ਰੱਬ ਦੇ ਨਾਮ ਦੀ ਸਿਮਰਨ ਦੀ ਮਹਿਮਾ ਕਰਦੇ ਕਰਦੇ ਇੰਨੀ ਦ੍ਰਿੜ ਕਰਾ ਦੇਣੀ ਹੈ, ਕਹਿੰਦੇ ਭਾਈ ਤੇਰਾ ਮਨ ਮੰਨ ਜੇ ਪ੍ਰਮਾਤਮਾ ਦਾ ਨਾਮ ਨੂੰ।
ਸੋ ਮਨ ਮੰਨ ਜੇ ਭਾਈ ਅਰਦਾਸ ਕਰਨੀ ਹੈ ਗੁਰੂ ਅੱਗੇ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਸਾਰੇ ਜਪੋ ਭਾਈ।